ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸ਼ੁੱਕਰਵਾਰ ਦਾ ਤੇ ਬੱਚੇ ਜਾ ਚੁੱਕੇ ਆ ਜੀ। ਕੀਸ਼ੂ ਨਵੂ ਪੇਪਰ ਦੇਣ ਗਈ ਹੈ, ਕੀਸ਼ੂ ਘਰੇ ਆ ਕਿਉਂਕਿ ਕੀਸ਼ੂ ਨੂੰ ਹੈਗੀ ਛੁੱਟੀ, ਕੀਸ਼ੂ ਦਾ ਪੇਪਰ ਹੈ ਬਾਅਦ ਵਿੱਚ ਤੇ ਕੀਸ਼ੂ ਥੋੜਾ ਜਿਹਾ ਬਿਮਾਰ ਜਿਹਾ ਵੀ ਹੈ ਤੇ ਮੈਂ ਹੁਣ ਦੇਣ ਲੱਗੀ ਜੀ ਉਹਨੂੰ ਮੈਡੀਸਿਨ, ਕਿਉਂਕਿ ਨਿਆਣੇ ਨਾ ਆਪਣੇ ਆਪ ਹੈ ਬੜੇ ਆ ਪਰ ਫੇਰ ਵੀ ਨਾ ਦਵਾਈਆਂ ਵੀ ਆਪਣੇ ਆਪ ਨਹੀਂ ਲੈਂਦੇ ਹੈਗੇ, ਉਹ ਵੀ ਆਪ ਨੂੰ ਦੇਣੀਆਂ ਪੈਂਦੀਆਂ। ਕਈ ਵਾਰ ਤਾਂ ਚੱਲ ਲੈ ਵੀ ਲੈਂਦੇ ਆ ਪਰ ਕਈ ਵਾਰੀ ਨਾ ਅਣਗਹਿਲੀ ਹੀ ਕਰ ਦਿੰਦੇ ਆ। ਇਸ ਕਰਕੇ ਆਪ ਹੀ ਮੇਰੇ ਮਹਾ ਚੱਲ ਦੇ ਦੇਵਾਂ ਯਾਦ ਨਾ, ਫਿਰ ਪੜ੍ਹ ਵੀ ਲਊਗਾ, ਨਹੀਂ ਤਾਂ ਫਿਰ ਜੇ ਢਿੱਲਾ ਹੋ ਗਿਆ ਫਿਰ ਔਖੀ ਹੋ ਜਾਣੀ। ਇੱਕ ਮੌਸਮ ਇੰਨਾ ਖਰਾਬ ਹੋਇਆ ਵਾ ਸਾਡੇ ਉਰੇ। ਹਾਲ ਦੇਖ ਲਓ ਜੀ ਕਿਆ ਹੋਇਆ ਵਾ ਸਾਡੇ ਉਰੇ, ਬਸ ਇੱਦਾਂ ਬਾਰਿਸ਼ ਹੋ ਰਹੀ ਹੈ ਤੇ ਝੜੀ ਜੀ ਲੱਗ ਗਈ, ਪਰ ਨਾ ਤਾਂ ਖੁੱਲ੍ਹ ਕੇ ਪਏ ਰਿਹਾ ਏ ਨਾ ਹਟੇ ਰਿਹਾ ਏ, ਗੰਦਾ ਜਿਹਾ ਹੋਇਆ ਵਾ ਬਿਲਕੁਲ ਹੀ। ਵੈਸੇ ਕਣਕਾਂ ਲਈ ਤਾਂ ਚੱਲ ਇਸ ਬਾਰਿਸ਼ ਦਾ ਬਹੁਤ ਜ਼ਿਆਦਾ ਫਾਇਦਾ, ਪਰ ਪਿੰਡਾਂ 'ਚ ਤਾਂ ਚਲੋ ਖੇਤਾਂ 'ਚ ਪਾਣੀ ਲੱਗ ਜਾਂਦਾ, ਵਧੀਆ ਲੱਗਦਾ, ਪਰ ਜਿਹੜਾ ਤਾਂ ਉਰੇ ਨਾ ਰੋਪੜ ਸ਼ਹਿਰਾਂ 'ਚ ਬੁਰਾ ਹਾਲ ਹੋ ਜਾਂਦਾ ਜੀ ਪਾਣੀ ਦਾ, ਚਿਕੜੀ ਜੀ ਹੋ ਜਾਂਦੀ ਹੈ, ਬਲੋਕ ਹੋ ਜਾਂਦੇ ਰਸਤੇ, ਕਿਉਂਕਿ ਜਿਹੜੇ ਆਹ ਪੋਲੀਥੀਨ ਵਗੈਰਾ ਲਿਫਾਫੇ ਲਫੂਫੇ ਗਿਰੇ ਹੁੰਦੇ ਪਾਈਪਾਂ 'ਚ ਫਸ ਜਾਂਦੇ, ਉਹ ਤੋਂ ਬਾਅਦ ਪਾਣੀ ਬਲੋਕ ਹੋ ਜਾਂਦਾ ਏ, ਬਸ ਬੁਰਾ ਹਾਲ ਹੋ ਜਾਂਦਾ ਏ। ਕਾਹਦਾ ਜੀ ਸ਼ਹਿਰਾਂ 'ਚ ਗੰਦਗੀ ਬਹੁਤ ਹੁੰਦੀ ਹੈ, ਇਸ ਚੀਜ਼ ਦੀ ਬਹੁਤ ਗੰਦਗੀ ਹੈ ਤੇ ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਵੀ ਨਹੀਂ ਹੁੰਦਾ। ਮਾੜਾ ਜਿਹਾ ਮੀਂਹ ਪੈਂਦਾ ਸਾਰੇ ਕਿਤੇ ਪਾਣੀ ਬਲੋਕ ਹੋ ਜਾਂਦਾ ਏ, ਬੁਰਾ ਹਾਲ ਹੋਇਆ ਪਿਆ। 10 ਵੱਜ ਚੁੱਕੇ ਜੀ ਤੇ ਮੈਂ ਧਰੀ ਹੈ ਕੌਫੀ। ਮੈਂ ਤੇ ਕਿਸ਼ੂ ਹੈ ਘਰੇ, ਚਲੋ ਹੁਣ ਕੌਫੀ ਕਰਦੇ ਇੰਜੋਏ। ਤੇ ਇਸ ਕੱਪ 'ਚ ਕਿਸ਼ੂ ਪੀਊਗਾ। ਇਹ ਕੱਪ ਗਗਨ ਨੇ ਨਾ, ਬਰੇਲੀ ਤੋਂ ਗਗਨ ਹੈ, ਇਹ ਕਰਨ ਹੀ ਇਹਨਾਂ ਨੇ ਗਿਫਟ ਕੀਤਾ ਸੀਗਾ ਕਿਸ਼ੂ ਨੂੰ ਬਰਥਡੇ ਤੇ, ਬਰਥਡੇ ਤੇ ਗਿਫਟ ਕੀਤਾ ਸੀ। ਕਿਸ਼ੂ ਦੇ ਚਾਚਾ ਜੀ ਲੱਗਦੇ ਆ ਉਹ, ਤੇ ਇਸੀ ਵਿੱਚ ਕਿਸ਼ੂ ਪੀਂਦਾ ਹੈ ਕੌਫੀ, ਯੂਜ਼ ਕਰਦੀ ਹੈ ਇਸ ਕੱਪ ਨੂੰ। ਤੇ ਕੌਫੀ ਆਪਣੀ ਤਿਆਰ ਹੋਣ ਵਾਲੀ ਹੈ। ਕਈ ਵਾਰ ਨਾ ਚਾਹ ਪੀਣ ਨੂੰ ਇੰਨੀ ਵਧੀਆ ਨਹੀਂ ਲੱਗਦੀ ਜਿੰਨੀ ਕੌਫੀ ਲੱਗਦੀ ਹੈ। ਕੌਫੀ ਮਤਲਬ ਕਿ ਜਿੱਦਾਂ ਥੋੜ੍ਹਾ ਉਹ ਹੁੰਦਾ ਨਾ ਮੌਸਮ ਇੱਦਾਂ ਦਾ, ਤੇ ਸਵੇਰ ਤੋਂ ਚਲੋ ਜਿਹੜੀ ਸਵੇਰ ਦੀ ਉਹ ਤਾਂ ਚਾਹ ਹੀ ਪੀਂਦੇ ਆ ਸਾਰੇ, ਤੇ ਜਿੱਦਾਂ 10 11 ਕੁ ਵਜਦੇ ਨਾ ਫਿਰ ਦਿਲ ਕਰਦਾ ਚਾਹ ਪੀਣ ਨੂੰ, ਤਾਂ ਅਸੀਂ ਕੌਫੀ ਬਣਾ ਲੈਂਦੇ ਹਾਂ। ਚਾਹੇ ਮੈਂ ਤੇ ਨਵੂ ਹੋਵੇ, ਚਾਹੇ ਮੈਂ ਤੇ ਕੀਸ਼ੂ ਹੁੰਦੇ, ਦੋਨੇ ਜਾਣੇ ਅਸੀਂ ਫਿਰ ਇਹ ਕੌਫੀ ਇੰਜੋਏ ਕਰਦੇ ਹਾਂ, ਵਧੀਆ ਵੀ ਲੱਗਦੀ ਹੈ। ਮੈਂ ਪਿਓਰ ਦੁੱਧ ਦੀ ਨਹੀਂ ਬਣਾਉਂਦੀ, ਮੈਂ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਐਡ ਕਰਦੀ ਹਾਂ, ਕਿਉਂਕਿ ਜ਼ਿਆਦਾ ਦੁੱਧ ਦੀ ਮੈਨੂੰ ਬਿਲਕੁਲ ਦੁੱਧ ਨਹੀਂ ਮੈਂ ਪਾਉਂਦੀ, ਥੋੜ੍ਹਾ ਜਿਹਾ ਪਾਣੀ ਐਡ ਕਰਕੇ ਫਿਰ ਮੈਂ ਬਣਾਉਂਦੀ ਹਾਂ। ਜਾਣੀ ਕਿ ਅਗਰ 100% ਦੁੱਧ ਹੈ ਤਾਂ 20% ਕੁ ਮੈਂ ਇਹਦੇ 'ਚ ਪਾਣੀ ਐਡ ਕਰ ਲੈਂਦੀ, 20 ਜਾਂ 30%। ਇਹਨੂੰ ਚੰਗੀ ਤਰ੍ਹਾਂ ਪਕਾ ਕੇ ਕਾੜ ਕੇ ਫਿਰ ਪੀਂਦੇ ਹਾਂ।
ਇੰਨਾ ਤੇਜ਼ ਮੀਂਹ ਪੈ ਰਿਹਾ ਅੱਜ ਸਾਡੇ ਬਾਹਰ, ਤੁਹਾਨੂੰ ਜੇ ਦਿਖ ਰਿਹਾ ਗਲੀ 'ਚ ਪਾਣੀ ਪਾਣੀ ਹੋਇਆ ਹੋਇਆ ਪੂਰਾ, ਦੇਖੋ ਸਭ ਬਹੁਤ ਜ਼ਿਆਦਾ ਤੇਜ਼ ਮੀਂਹ ਹੈ ਅੱਜ।